ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਦਾਸ ਬਲਵਿੰਦਰ ਸਿੰਘ ਪੱਖੋਕੇ, ਸ਼ਹੀਦ ਪਰਿਵਾਰਾਂ ਦਾ, ਐਨ ਆਰ ਆਈ ਭੈਣ ਭਰਾਵਾਂ ਦਾ ਮੈਂ ਨਿਮਾਣਾ ਜਿਹਾ ਸੇਵਾਦਾਰ ਹਾਂ ਜੀ। ਤੇ ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ ਸਤਿਕਾਰਯੋਗ ਬੀਬੀ ਚਰਨਜੀਤ ਕੌਰ, ਜੋ ਕਿ ਭੈਣ ਜੀ ਨੇ ਸ਼ਹੀਦ ਭਾਈ ਮਨਜੀਤ ਸਿੰਘ ਖੁਜਾਲਾ। ਸ਼ਹੀਦ ਭਾਈ ਮਨਜੀਤ ਸਿੰਘ ਖੁਜਾਲਾ ਸਿੱਖ ਸੰਘਰਸ਼ ਦੇ, ਖਾੜਕੂ ਸੰਘਰਸ਼ ਦੇ ਅਹਿਮ ਯੋਧਿਆਂ ਦੇ ਵਿੱਚੋਂ ਇੱਕ ਯੋਧਾ ਹੋਇਆ, ਜਿਸ ਨੂੰ ਬਾਰਾਂ ਦੋ ਉੱਨੀ ਸੌ ਸਤਾਸੀ ਨੂੰ ਅੰਮ੍ਰਿਤਸਰ ਬੱਸ ਸਟੈਂਡ ਤੋਂ ਘਰਿੰਡਾ ਥਾਣੇ ਦੀ ਪੁਲਿਸ ਨੇ ਗ੍ਰਿਫਤਾਰ ਕਰਕੇ ਤੇ ਬਹੁਤ ਅਕਹਿ ਤੇ ਅਸਹਿ ਜਿਹੜੇ ਆ ਉਹਨਾਂ ਤੇ ਤਸ਼ੱਦਦ ਕਰਕੇ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਕੁਝ ਪ੍ਰਤੱਖਦਰਸ਼ੀ ਖਾੜਕੂਆਂ ਨੇ ਤੇ ਇੱਥੋਂ ਤੱਕ ਦੱਸਿਆ ਕਿ ਸ਼ਹੀਦ ਭਾਈ ਮਨਜੀਤ ਸਿੰਘ ਜੀ ਦੇ ਦੋਨੋਂ ਹੱਥ ਕੱਟ ਕੇ ਤੇ ਥਾਣੇ ਦੇ ਟੇਬਲ ਤੇ ਰੱਖੇ ਹੁੰਦੇ ਸੀ, ਤੇ ਜਦੋਂ ਕੋਈ ਉਹ ਖਾੜਕੂ ਗ੍ਰਿਫਤਾਰ ਕਰਦੇ ਸੀ ਤੇ ਉਸ ਨੂੰ ਭਾਈ ਮਨਜੀਤ ਸਿੰਘ ਖੁਜਾਲੇ ਦੇ ਹੱਥ ਵਿਖਾਏ ਜਾਂਦੇ ਸੀ ਵੀ ਇਸ ਤਰ੍ਹਾਂ ਵੱਢਾਂਗੇ ਜਾਂ ਸਾਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਦੇ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬਹੁਤ ਸਾਰੇ ਕਮਜ਼ੋਰ ਮਾਨਸਿਕਤਾ ਵਾਲੇ ਜਿਹੜੇ ਸੀਗੇ ਉਸ ਸਮੇਂ ਦੇ ਖਾੜਕੂ, ਉਹ ਹੱਥਾਂ ਨੂੰ ਵੇਖ ਕੇ ਹੀ ਤੇ ਉਹ ਸਾਰਾ ਸੱਚ ਉਗਲ ਦਿੰਦੇ ਹੁੰਦੇ ਸੀਗੇ। ਤੇ ਕਈ ਐਸੇ ਸਿੱਧਕੀ ਵੀ ਸਨ ਵੀ ਜਿਹੜੇ ਇਹ ਸਮਝਦੇ ਸੀ ਵੀ ਜੇ ਬੰਦ-ਬੰਦ ਕੱਟਿਆ ਉਹਨੇ ਕੁਛ ਨਹੀਂ ਦੱਸਿਆ ਤੇ ਫਿਰ ਸਾਨੂੰ ਵੀ ਨਹੀਂ ਪਤਾ ਕੁਝ ਵੀ, ਇਸ ਤਰ੍ਹਾਂ ਦੇ ਵੀ ਸਨ। ਤੇ ਇਸ ਤਰ੍ਹਾਂ ਦੇ ਕਹਿ ਲਓ ਵੀ ਉਹ ਮੌਜੂਦਾ ਸੰਘਰਸ਼ ਦੇ ਦੂਸਰੇ ਭਾਈ ਮਨੀ ਸਿੰਘ ਜੀ ਹੋਏ ਨੇ, ਜਿਨ੍ਹਾਂ ਨੂੰ ਇਸ ਤਰੀਕੇ ਨਾਲ ਸਮੇਂ ਦੇ ਉਹਨਾਂ ਜ਼ਾਲਮ ਪੁਲਿਸ ਅਫਸਰਾਂ ਨੇ ਸ਼ਹੀਦ ਕੀਤਾ। ਤੇ ਭਾਈ ਸਾਹਿਬ ਦੀ ਬਰਸੀ ਹੈ ਜੀ, ਫੇਰ ਤੁਸੀਂ ਵੇਖ ਰਹੇ ਹੋ ਕਿ ਬਾਰਾਂ ਫਰਵਰੀ ਨੂੰ ਬਰਸੀ ਆ ਰਹੀ ਹੈ ਤੇ ਉਹਨਾਂ ਦੇ ਭੈਣ ਜੀ ਕਰ ਰਹੇ ਆ, ਕੋਈ ਵੱਡੀ ਸੰਸਥਾ ਜਾਂ ਕੋਈ ਹੋਰ ਨਹੀਂ, ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਅਸੀਂ ਇਹ ਸਾਰਾ ਉਪਰਾਲਾ ਕਰ ਰਹੇ ਹਾਂ ਰਲ ਮਿਲ ਕੇ। ਤੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਨੇ ਦਵਿੰਦਰ ਕੌਰ ਜੀ ਲੁਧਿਆਣੇ ਤੋਂ, ਉਹਨਾਂ ਨੇ ਸਾਨੂੰ ਕੁਝ ਸੇਵਾ ਭੇਜੀ ਸੀ, ਜਿਹਦੇ ਵਿੱਚੋਂ ਅਸੀਂ ਵੀਹ ਹਜ਼ਾਰ ਰੁਪਈਆ ਅੱਜ ਭੈਣ ਜੀ ਚਰਨਜੀਤ ਕੌਰ ਜੀ ਦੇ ਸਪੁਰਦ ਕਰ ਰਹੇ ਹਾਂ। ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ ਜੀ। ਬਹੁਤ ਮਿਹਰਬਾਨੀ ਭੈਣ ਜੀ, ਤੁਸੀਂ ਵੀ ਕੋਈ ਗੱਲ ਆਪਣੇ ਭਾਵਨਾਵਾਂ ਵਿਅਕਤ ਕਰਨਾ ਚਾਹੁੰਦੇ ਹੋ ਤੇ ਪੂਰੀ ਦੁਨੀਆ ਦੀ ਸੰਗਤ ਸੁਣ ਰਹੀ ਆ, ਕਰੋ ਗੱਲ ਜੀ।
ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿੰਦੇ ਨੇ, ਤਸਵੀਰ ਬਦਲਦੀ ਕੌਮਾਂ ਦੀ। ਸਭ ਤੋਂ ਪਹਿਲਾਂ ਤੇ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸ਼ਹੀਦ ਭਾਈ ਮਨਜੀਤ ਸਿੰਘ ਜੀ ਖੁਜਾਲਾ, ਉਹਨਾਂ ਦੀ ਭੈਣ, ਉਹਨਾਂ ਦੀ ਬਰਸੀ ਮਨਾਉਣ ਵਾਸਤੇ ਪਿੰਡ ਖੁਜਾਲਾ ਉਪਰਾਲਾ ਕੀਤਾ ਆ। ਆਪ ਸਭ ਸੰਗਤ ਨੇ ਮੇਰਾ ਸਹਿਯੋਗ ਦੇਣਾ ਅਤੇ ਸੇਵਾ ਕਰਨੀ ਕਿ ਮੈਂ ਬਰਸੀ ਮਨਾ ਸਕਾਂ, ਕਿਉਂਕਿ ਮੈਂ ਕਿਸੇ ਵੀ ਪੰਥਕ, ਕਿਸੇ ਵੀ ਜਥੇਬੰਦੀ ਕੋਲੋਂ ਕੋਈ ਮਦਦ ਨਹੀਂ ਲਈ। ਅਤੇ ਮੈਂ ਚਾਹੁੰਦੀ ਹਾਂ ਕਿ ਮੇਰੇ ਵਾਸਤੇ ਜਿਹੜੇ ਵੀ ਵੀਰ ਮੇਰੀ ਇਹ ਵੀਡੀਓ ਵੇਖਣ, ਵੀਰ ਜੀ ਬਲਵਿੰਦਰ ਸਿੰਘ ਪੱਖੋਕੇ ਦੇ ਜ਼ਰੀਏ, ਅਤੇ ਉਹ ਮੇਰੀ ਇਸ ਮਤਲਬ ਕਿ ਸੇਵਾ ਦੇ ਵਿੱਚ ਜ਼ਰੂਰ ਮੇਰਾ ਸਹਿਯੋਗ ਕਰਨ, ਕਿਉਂਕਿ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਬਰਸੀਆਂ ਮਨਾਈਆਂ ਜਾ ਸਕਦੀਆਂ। ਵੀ ਇਕੱਲੇ ਪਰਿਵਾਰ ਕੁਛ ਨਹੀਂ ਕਰਦੇ, ਪਰਿਵਾਰਾਂ ਦੇ ਘਰਾਂ ਦੇ ਹਾਲਾਤ ਜਿਹੜੇ ਆ ਉਹ ਆਪ ਸਭ ਕੁਛ ਜਾਣਦੇ ਹੋ।
ਵੀਰ ਜੀ ਉਹਨਾਂ ਦੀ ਬਰਸੀ ਹੈ ਜੀ ਬਾਰਾਂ ਫਰਵਰੀ ਨੂੰ। ਅਤੇ ਮੇਰੀ ਇਹੀ ਬੇਨਤੀ ਹੈ ਕਿ ਮੇਰੀ ਜਿੱਥੋਂ ਤੱਕ ਵੀ ਇਹ ਵੀਡੀਓ ਜਿੱਥੋਂ ਤੱਕ ਵੀ ਜਾਵੇ, ਸੁਣਨ ਮੇਰੇ ਵੀਰ ਭੈਣਾਂ, ਇੱਕ ਤਾਂ ਬਰਸੀ ਦੇ ਉੱਤੇ ਜ਼ਰੂਰ ਪਹੁੰਚਣ ਅਤੇ ਇੱਕ ਸਹਿਯੋਗ ਜ਼ਰੂਰ ਦੇਣਾ ਕਿ ਪਹਿਲਾਂ ਹੀ ਮੇਰੇ ਨਾਲ ਮਤਲਬ ਸੰਪਰਕ ਕੀਤਾ ਜਾਵੇ, ਕਿਉਂਕਿ ਮੈਂ ਜਿਹੜੀ ਬਰਸੀ ਮਨਾਉਣੀ ਆ, ਮੈਂ ਸਿਰਫ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਮਨਾਉਣੀ ਆ। ਆਪ ਸਭ ਸਮਝਦੇ ਹੋ ਮੇਰੀ ਗੱਲ ਨੂੰ ਅਤੇ ਮੇਰਾ ਮਤਲਬ ਕਿ ਸਹਿਯੋਗ ਦਿਓ। ਅਤੇ ਮੇਰਾ ਨੰਬਰ ਜਿਹੜਾ ਵਾ ਕਿ ਬਾਹਠ ਚੁਰਾਸੀ ਅਠਾਨਵੇਂ ਪੰਜਾਹ ਅਠਤਾਲੀ। ਸ਼ਹੀਦਾਂ ਦੀਆਂ ਬਰਸੀਆਂ ਮਨਾਉਣੀਆਂ ਜੀ ਸਾਨੂੰ ਬਹੁਤ ਜ਼ਰੂਰੀ ਆ, ਕਿਉਂਕਿ ਸਰਕਾਰਾਂ ਮਨ੍ਹਾ ਕਰਦੀਆਂ ਬਰਸੀਆਂ ਮਨਾਉਣ 'ਤੇ, ਪਰ ਸਾਡਾ ਫਰਜ਼ ਆ ਕਿ ਅਸੀਂ ਜੇ ਬਰਸੀਆਂ ਮਨਾਉਣੀਆਂ ਬੰਦ ਕਰਤੀਆਂ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਬੱਚਿਆਂ ਨੂੰ ਕੁਛ ਨਹੀਂ ਪਤਾ ਲੱਗਣਾ ਕਿ ਸਾਡੇ ਜਿਹੜੇ ਸ਼ਹੀਦ, ਸਾਡੇ ਬੱਚੇ, ਸਾਡੇ ਭਰਾ ਕੀ ਕਰਕੇ ਗਏ ਸਾਡੇ ਵਾਸਤੇ। ਆਪਣੀਆਂ ਸ਼ਹੀਦੀਆਂ ਦੇ ਗਏ, ਆਪਣੀਆਂ ਜਵਾਨੀਆਂ ਵਾਰ ਗਏ ਸੋਹਣੀਆਂ ਸੋਹਣੀਆਂ। ਉਹਨਾਂ ਦਾ ਵੀ ਜੀਅ ਕਰਦਾ ਸੀ ਕਿ ਅਸੀਂ ਆਪਣੀਆਂ ਜਵਾਨੀਆਂ ਭੋਗੀਏ, ਪਰ ਕਿਹਦੇ ਲਈ ਕੁਰਬਾਨ ਕਰਕੇ? ਇਸ ਕੌਮ ਵਾਸਤੇ, ਇਸ ਧਰਮ ਵਾਸਤੇ, ਕਿਉਂਕਿ ਇਹ ਸ਼ੁਰੂ ਤੋਂ ਹੁੰਦਾ ਆ, ਜਦੋਂ ਤੱਕ ਵੀ ਸਿੱਖ ਕੌਮ ਰਹਿਣੀ ਆ, ਕੁਰਬਾਨੀਆਂ ਸਾਨੂੰ ਅਸੀਂ ਦਿੰਦੇ ਰਹਿਣਾ ਕਿ ਸਾਡੇ ਖੂਨ ਦੇ ਵਿੱਚ ਆ ਕੁਰਬਾਨੀ ਦੇਣੀ। ਇਸ ਕਰਕੇ ਸੰਗਤਾਂ ਦੇ ਅੱਗੇ ਇਹੀ ਮੇਰੀ ਵਾਰ-ਵਾਰ ਅਪੀਲ ਆ ਕਿ ਸੰਗਤ ਸਾਰੀ ਮੇਰਾ ਸਹਿਯੋਗ ਦਿਓ ਅਤੇ ਬਰਸੀ ਦੇ ਉੱਤੇ ਹੁੰਮ ਹੁਮਾ ਕੇ ਸੰਗਤਾਂ ਪਹੁੰਚਣ। ਇੱਕ ਛੋਟੀ ਜਿਹੀ ਕਵਿਤਾ ਮੈਂ ਆਪ ਜੀ ਦੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਸਾਡੇ ਨਾਲ ਸ਼ੁਰੂ ਤੋਂ ਹੀ ਇੱਦਾਂ ਹੁੰਦਾ ਆ, ਅੱਜ ਕੋਈ ਅਨੋਖੀ ਗੱਲ ਨਹੀਂ ਆ ਕਿ ਔਖੇ ਸੌਖੇ ਹੋ ਕੇ ਬਹਿ ਗਏ, ਭੁੱਲ ਕੇ ਬੈਠੇ ਅੱਗ ਵੇ ਬਾਬਾ, ਸੰਤਾਲੀ ਇਕਹੱਤਰ ਜੂਨ ਚੁਰਾਸੀ ਹੋਏ ਨਾ ਕਿਸੇ ਜੱਗ ਵੇ ਬਾਬਾ। ਧੀਆਂ ਪੁੱਤਰ ਅੱਖੀਂ ਬਿਨਸੇ, ਬਿਨਸਿਆ ਸਾਡਾ ਰੱਬ ਵੇ ਬਾਬਾ। ਲਾਹੀਆਂ ਪੱਤਾਂ ਖੋਹ ਕੇ ਧੀਆਂ, ਲਾਹੀਆਂ ਪੱਤਾਂ ਖੋਹ ਕੇ ਧੀਆਂ, ਹੱਥੀਂ ਪਾਈ ਪੱਗ ਵੇ ਬਾਬਾ। ਪੈਲੀ ਬੰਨਾ ਭੁੱਲ ਲਵੇਰਾ, ਪੈਲੀ ਬੰਨਾ ਭੁੱਲ ਲਵੇਰਾ, ਤੁਰ ਪਏ ਉਜੜੇ ਸੰਗ ਵੇ ਬਾਬਾ। ਘਰ ਬਾਰ ਤੇ ਜੀ ਗਵਾ ਕੇ ਮਨ ਕਰਤਾਰੀ ਰੰਗ ਵੇ ਬਾਬਾ। ਕਸੂਰ ਲਾਹੌਰ ਖੋਹਾ ਨਨਕਾਣਾ, ਹੋਈ ਜਾਵਾਂ ਦੰਗ ਵੇ ਬਾਬਾ। ਉਰਦੂ ਪੰਜਾਬੀ ਇੱਕੋ ਦਰ ਦੇ, ਟਿੱਪੀ ਬਿੰਦੀ ਅਲਫ ਸੰਗ ਵੇ ਬਾਬਾ। ਪੱਕੇ ਛੱਡ ਕੇ ਤੰਬੂ ਲਾ ਲਏ, ਪੱਕੇ ਛੱਡ ਕੇ ਤੰਬੂ ਲਾ ਲਏ, ਮੰਗ ਕੇ ਬਾਲੀ ਅੱਗ ਵੇ ਬਾਬਾ, ਮੰਗ ਕੇ ਬਾਲੀ ਅੱਗ ਵੇ ਬਾਬਾ। ਜਦੋਂ ਸਾਡੇ ਨਾਲ ਉਸ ਟਾਈਮ 'ਤੇ, ਜਿਸ ਟਾਈਮ 'ਤੇ ਸਾਡੀ ਵੰਡ ਹੋਈ ਆ, ਇਹ ਉਦੋਂ ਦਾ ਵਾਕਿਆ ਆ ਕਿ ਪੱਕੇ ਛੱਡ ਕੇ ਤੰਬੂ ਲਾ ਲਏ, ਮੰਗ ਕੇ ਬਾਲੀ ਅੱਗ ਵੇ ਬਾਬਾ। ਲੱਖਾਂ ਤਨ ਲਵਾਰਸ ਹੋਏ, ਕੌਮੀ ਰੋਣ ਘਮੰਡ ਵੇ ਬਾਬਾ। ਇੱਥੇ ਦੱਸਿਆ ਗਿਆ ਕਿ ਜਿਹੜੇ ਉਸ ਟਾਈਮ ਦੇ ਹਾਕਮ, ਉਹਨਾਂ ਨੇ ਸਾਡੇ ਨਾਲ ਕੀ ਕੀਤਾ। ਹੁਕਮਰਾਨ ਦਾ ਉਹੀ ਕੋਠਾ, ਹੁਕਮਰਾਨ ਦਾ ਉਹੀ ਕੋਠਾ, ਸੱਤਾ ਸਰਹਾਣੇ ਰੰਡ ਵੇ ਬਾਬਾ। ਦੋ ਭਾਈਆਂ 'ਚ ਕੰਧ ਮਾਰ ਕੇ, ਦੋ ਭਾਈਆਂ 'ਚ ਕੰਧ ਮਾਰ ਕੇ, ਲੰਘ ਆਏ ਨੂੰ ਡੰਡ ਵੇ ਬਾਬਾ।
ਸਾਕਾ ਨੀਲਾ ਤਾਰਾ ਦੱਸਾਂ ਜਿਹੜਾ ਸਾਡੇ ਨਾਲ ਹੋਇਆ, ਸਾਕਾ ਨੀਲਾ ਤਾਰਾ ਦੱਸਾਂ ਕੈਸੀ ਬਰਸੀ ਅੱਗ ਵੇ ਬਾਬਾ, ਅਕਾਲ ਤਖਤ ਦਾ ਸੀਨਾ ਫੱਟੜ, ਅਕਾਲ ਤਖਤ ਦਾ ਸੀਨਾ ਫੱਟੜ, ਬੁੰਗੇ ਦਿੱਤੇ ਫੰਡ ਵੇ ਬਾਗ ਬਾਬਾ, ਬੁੰਗੇ ਦਿੱਤੇ ਫੰਡ ਵੇ ਬਾਬਾ। ਸਾਰਾ ਜੋ ਇਸ ਕਵਿਤਾ ਦੇ ਵਿੱਚ ਲਿਖਾਰੀ ਨੇ ਲਿਖਿਆ, ਬਹੁਤ ਖੂਬ ਲਿਖਿਆ ਕਿ ਸਾਨੂੰ ਬਾਰ-ਬਾਰ ਹੀ ਉੱਜੜਨਾ ਪਿਆ ਅਤੇ ਬਾਰ-ਬਾਰ ਹੀ ਵਸਣਾ ਪਿਆ। ਇਹ ਸਾਡਾ ਇਤਿਹਾਸ ਆ। ਸੰਗਤ ਅੱਗੇ ਫਿਰ ਬੇਨਤੀ ਕਰਦੀ ਆ ਕਿ ਸ਼ਹੀਦ ਭਾਈ ਮਨਜੀਤ ਸਿੰਘ ਖੁਜਾਲਾ ਉਹਨਾਂ ਦੀ ਬਰਸੀ 'ਤੇ ਜ਼ਰੂਰ ਸੰਗਤਾਂ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਬੀਬੀ ਦਵਿੰਦਰ ਕੌਰ ਜੀ ਨੇ ਸੇਵਾ ਭੇਜੀ ਵੀਹ ਹਜ਼ਾਰ ਦੀ। ਤੇ
ਬਹੁਤ ਬਹੁਤ ਧੰਨਵਾਦ ਜੀ, ਆਪ ਜੀ ਦੀ ਸੇਵਾ ਫਤਿਹ ਪ੍ਰਵਾਨ ਜੀ। ਆਪ ਜੀ ਦੀ ਸੇਵਾ ਸ਼ਹੀਦਾਂ ਦੀ ਬਰਸੀ ਦੇ ਵਿੱਚ ਇਹ ਤੁਹਾਡੀ ਸੇਵਾ ਲੱਗਣੀ ਹੈ ਅਤੇ ਮਹਾਰਾਜ ਕਿਰਪਾ ਕਰਨ ਕਿ ਹੋਰ ਵੀ ਤਰੱਕੀਆਂ ਬਖਸ਼ਣ ਕਿ ਆਪ ਜੀ ਇਸੇ ਤਰ੍ਹਾਂ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹੋ ਅਤੇ ਗੁਰਸਿੱਖੀ ਜੀਵਨ ਮਹਾਰਾਜ ਆਪ ਜੀ ਨੂੰ ਬਖਸ਼ਣ।
ਹਾਂਜੀ, ਸਵੇ ਇੱਕ ਵਾਰੀ ਨੰਬਰ ਦੁਬਾਰਾ ਬੋਲ ਦਿਓ ਜੀ।
ਮੇਰਾ ਨੰਬਰ ਹੈ ਜੀ ਬਾਹਠ ਚੁਰਾਸੀ ਅਠਾਨਵੇਂ ਪੰਜਾਹ ਅਠਤਾਲੀ।
ਬਹੁਤ ਧੰਨਵਾਦ ਸਾਧ ਸੰਗਤ ਜੀ। ਨੰਬਰ ਤੁਸੀਂ ਸਕਰੀਨ ਤੇ ਵੀ ਚੱਲਦਾ ਵੇਖ ਰਹੇ ਹੋ, ਇਸ ਨੰਬਰ ਦੇ ਉੱਤੇ ਸੰਪਰਕ ਕਰਿਓ। ਦਿਨ ਬਹੁਤ ਥੋੜ੍ਹੇ ਰਹਿ ਗਏ ਆ ਤੇ ਬਰਸੀ ਦੇ ਵਿੱਚ ਆਪ ਸਭ ਸੰਗਤਾਂ ਦਾ ਬੜਾ ਵੱਡੇ ਸਹਿਯੋਗ ਦੀ ਲੋੜ ਆ। ਤੇ ਜਿਹੜਾ ਵੀ ਕੋਈ ਭੈਣ ਭਰਾ ਕੋਈ ਤਿਲ ਫੁੱਲ ਭੇਟਾ ਭੇਜਣੀ ਚਾਹੁੰਦਾ, ਭੈਣ ਜੀ ਦੇ ਨੰਬਰ ਤੇ ਸਿੱਧਾ ਸੰਪਰਕ ਕਰੇ ਇਹਨਾਂ ਨਾਲ, ਕੋਈ ਓਹਲਾ ਤੇ ਵਿਚੋਲਾ ਵਿੱਚ ਪਾਉਣ ਦੀ ਲੋੜ ਨਹੀਂ। ਤੇ ਜਿੰਨੇ ਵੀ ਖਾਸ ਕਰਕੇ ਉਸ ਏਰੀਏ ਦੇ ਸ਼ਹੀਦ ਪਰਿਵਾਰ ਨੇ ਜਾਂ ਪੂਰੇ ਪੰਜਾਬ ਦੇ ਵੱਧ ਤੋਂ ਵੱਧ ਸ਼ਹੀਦ ਪਰਿਵਾਰ ਜਿੰਨੇ ਵੀ ਇਸ ਸ਼ਹੀਦੀ ਸਮਾਗਮ 'ਚ ਪਹੁੰਚ ਸਕਦੇ ਆ, ਉਹਨਾਂ ਨੂੰ ਪਰਿਵਾਰ ਵੱਲੋਂ ਤੇ ਦਾਸ ਵੱਲੋਂ ਵੀ ਹਾਰਦਿਕ ਉਹਨਾਂ ਨੂੰ ਸੱਦਾ ਹੈ ਕਿ ਉਹ ਜ਼ਰੂਰ ਪਹੁੰਚ ਕੇ ਤੇ ਸ਼ਹੀਦਾਂ ਦੇ ਪ੍ਰਤੀ ਨਤਮਸਤਕ ਹੋਣ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨ। ਆ ਜ਼ਰੂਰ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਖਾਸ ਕਰਕੇ ਸ਼ਹੀਦ ਪਰਿਵਾਰ ਜਿਹੜੇ ਆ ਉਹ ਤੇ ਜ਼ਰੂਰ ਪਹੁੰਚਣੇ ਚਾਹੀਦੇ ਆ, ਹੋਰ ਵੀ ਸੰਗਤਾਂ ਵੱਧ ਤੋਂ ਵੱਧ ਜਿਹੜੀਆਂ ਪਹੁੰਚ ਸਕਦੀਆਂ ਜ਼ਰੂਰ ਪਹੁੰਚਣ ਜੀ। ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।